ਜਿਹਿ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ Nanak ਸੁਨ ਰੇ ਮਨਾ ਤੇ ਨਰ ਮਾਥੇ ਭਾਗ।
ਭਗਵਾਨ ਕੌਣ ਹੈ ਜੀ? ਭਾਗੇ ਭਾਗੇ ਭਾਗਾਂ ਭਗਵਾਨ ਬੋਲਣਾ, ਇਸੇ ਲਈ ਬਣਦੇ ਭਗਵਾਨ।
ਹੂੰ
ਇਹ ਤਾਂ ਸਟਾਰਟ ਹੋ ਜਾਂਦਾ ਮਾਥੇ ਭਾਗ ਤੋਂ।
ਹੂੰ ਹੂੰ
ਇਹ ਗਿਆ
ਜਿਹਿ ਬਿਖਿਆ ਸਗਲੀ ਤਜੀ।
ਸਾਰੀ ਮਾਇਆ ਵੇਖਿਆ ਤਾਂ ਸੀ,
ਹੂੰ
ਮਾਇਆ ਦਾ ਉਹ ਤਿਆਗਦਾ
ਹੂੰ ਲਿਓ ਭੇਖ ਬੈਰਾਗ।
ਉਹ ਵੇਖ ਪਾਇਆ,
ਹੂੰ
ਵੇਖ ਪਾਇਆ ਰਾਗ ਦਾ ਲੈ ਲਿਆ।
ਹੂੰ Nanak ਵਾਂਗੂ ਲਸਣ ਬੈਰਾਗੀ।
ਰਾਗ ਦਾ ਮਤਲਬ ਇਹ ਨਹੀਂ ਹੈਗਾ ਵੀ ਘਰ ਬਾਰ ਛੱਡਤਾ, ਬੰਦ ਕਰਕੇ ਮਿੱਥਿਆ ਛੱਡਤੀ।
ਹੂੰ ਠੀਕ ਹੈ ਜੀ।
ਤੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਹੂੰ
ਇਹ ਤਾਂ ਇੱਕ ਬੈਰਾਗ ਹੀ ਹੈ।
ਹੂੰ ਕਹੋ Nanak ਸੁਨ ਰੇ ਮਨਾ ਤਹਿ ਨਰ ਮਾਥੈ ਭਾਗ।
ਉਹ ਸਮਝ ਲਓ ਭਾਗਸ਼ਾਲੀ ਹੈ,
ਹੂੰ
ਉਹ ਮਾਥੇ ਭਾਗ ਉਹਦੇ, ਉਹ ਉਹ ਭਗਵਾਨ ਤੱਕ ਪਹੁੰਚ ਜਾਊਗਾ।
ਹੂੰ
ਉਹ ਡਿਗਰੀ ਨੂੰ ਪ੍ਰਾਪਤ ਕਰ ਜੂ ਜਿਹਨੂੰ ਭਗਵਾਨ ਕਹਿੰਦੇ ਨੇ, ਫਿਰ ਮੂਰਤ ਭਗਵਾਨ।
ਹੂੰ
ਉਹ ਮੂਰਤ ਭਗਵਾਨ ਤੱਕ ਪਹੁੰਚ ਸਕਦਾ ਹੈ ਜੇ ਇਹ ਮੇਰੇ ਪਰ। ਹਾਂ, ਜੇ ਰਾਜ ਫਿਰ ਬਦਲ ਗਈ ਸਭਾ, ਫਿਰ ਰੁਕ ਜਾਊਗਾ।
ਠੀਕ ਹੂੰ ਇਹ ਮਾਥੇ ਭਾਗ ਦਾ ਕੀ ਮਤਲਬ ਹੈ? ਕੋਈ ਬਾਹਰਲੇ ਮੱਥੇ ਦੀ ਗੱਲ ਹੋ ਰਹੀ ਹੈ ਜੀ ਕਿ ਹਿਰਦੇ ਦੀ ਗੱਲ?
ਜੀ ਉਹਦੇ ਅੱਗੇ ਜਿਹੜਾ ਜਿੱਧਰ ਨੂੰ ਜਾ ਰਿਹਾ ਉਧਰ ਭਾਗ ਅੱਗੇ ਭਾਗ ਨੇ ਉਹਦੇ।
ਅੱਛਾ ਜੀ।
ਜਿਹੜਾ ਉਹਦਾ ਰਸਤਾ ਫੜਿਆ ਨਾ, ਰਸਤਾ ਹੁੰਦਾ ਜਿੱਧਰ ਨੂੰ ਜਾ ਰਿਹਾ ਸਾਹਮਣੇ,
ਹੂੰ ਹਾਂ ਹਾਂ
ਉਹਦੇ ਸਾਹਮਣੇ ਉਹਦਾ ਭਾਗ ਖਲੋਤਾ ਹੈ।
ਠੀਕ ਹੈ ਜੀ। ਐਂ ਤਾਂ ਨੀ ਜਿਵੇਂ ਆਪਣੇ ਕਹਿੰਦੇ ਵੀ ਤੇਰੇ ਮੱਥੇ ਤੇ ਲਿਖਿਆ ਹੋਇਆ। ਠੀਕ ਹੈ ਜੀ।
ਅੱਛਾ ਦਾ ਮਤਲਬ ਫਰਕ ਹੁੰਦਾ ਹੈ। ਆਪਾਂ ਕਹਿੰਦੇ ਫਲਾਣ ਦਾ ਮੱਥਾ ਕਰ,
ਫਰੰਟ। ਹਾਂਜੀ।
ਫਲਾਣ ਦਾ ਮੱਥਾ ਕਰ, ਫਲਾਣ ਕਿਹੜਾ ਆਦਮੀ ਵੀ ਉਹਦਾ ਮੱਥਾ
ਹਾਂਜੀ।
ਫਰਕ ਹੁੰਦਾ ਮੱਥਾ ਦਾ ਮਤਲਬ।
ਠੀਕ ਹੈ ਜੀ। ਜੇ ਮਾਇਆ ਮਮਤਾ।
ਆਹ ਅੰਗਰੇਜ਼ੀ ਜਿਹਨੂੰ ਫੋਰ ਹੈਡ ਤਾਂ ਨਹੀਂ ਕਹਿੰਦੇ ਨੇ,
ਠੀਕ ਹੈ ਜੀ।
ਅਸੀਂ ਇਹਦੇ ਆਪਣੇ ਅਰਥ ਉਲਟੇ ਕੀਤੇ ਨੇ।
ਹਾਂਜੀ।